ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਅਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਚੌਥੇ ਪਾਤਸ਼ਾਹ ਜੀ ਦੀ ਬਾਣੀ ਗੁਜਰੀ ਰਾਗ ਚੱਲ ਰਿਹਾ ਹੈ। ਆਓ ਸਤਿਗੁਰਾਂ ਦੇ ਤੀਜੇ ਸ਼ਬਦ ਆਰੰਭ ਹੁੰਦੇ ਹਨ ਜੀ। ਗੋ ਗੁਜਰੀ ਮਹੱਲਾ ਚੌਥਾ। ਹਰ ਜਨ ਉਤਮ ਉਤਮ ਬਾਣੀ, ਮੁਖ ਬੋਲੇ ਪਰ ਉਪਕਾਰੇ। ਜੋ ਜਨ ਸੁਨੇ ਸਰਧਾ ਭਗਤ ਸੇਤੀ, ਹਰ ਕਿਰਪਾ ਹਰ ਨਿਸਤਾਰੇ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਇਸ ਸ਼ਬਦ ਦੀ ਰਮਤਾ ਕਰਦੇ ਹੋਏ ਬਚਨ ਕਰਦੇ ਹਨ। ਹਰ ਜਨ ਉਤਮ ਉਤਮ ਬਾਣੀ, ਮੁਖ ਬੋਲੇ ਪਰ ਉਪਕਾਰੇ। ਜੋ ਜਨ ਸੁਨੇ ਸਰਧਾ ਭਗਤ ਸੇਤੀ, ਹਰ ਕਿਰਪਾ ਹਰ ਨਿਸਤਾਰੇ। ਉਹ ਹਰੀ ਦੇ ਗੁਰਮੁਖ ਜਨ ਸਤਪੁਰਸ਼ ਸੰਤ ਜਨ ਮਹਾਰਾਜ ਜੀ ਕਹਿੰਦੇ ਉਹ ਉੱਤਮ ਬਾਣੀ ਨੂੰ ਬੋਲਣਾ ਕਰਦੇ ਹਨ ਮੁਖ ਰਾਹੀਂ। ਉਹ ਖੁਦ ਉਹਨਾਂ ਦੀ ਆਤਮਾ ਉੱਤਮ ਬਣ ਜਾਂਦੀ ਹੈ, ਅਵਸਥਾ ਉੱਤਮ ਹੋ ਜਾਂਦੀ ਹੈ, ਕਿਉਂਕਿ ਉੱਤਮ ਬਾਣੀ ਨੂੰ ਜਿਹੜਾ ਕੋਈ ਪੜ੍ਹਦਾ ਹੈ, ਬਾਣੀ ਦੀ ਵਿਚਾਰ ਨੂੰ ਧਾਰਨ ਕਰਦਾ ਹੈ, ਗੁਰੂ ਦੀ ਸਿੱਖਿਆ ਨੂੰ ਜ਼ਿੰਦਗੀ ਵਿੱਚ ਅਪਣਾਉਂਦਾ ਹੈ, ਮਹਾਰਾਜ ਜੀ ਕਹਿੰਦੇ ਉਹ ਉੱਤਮ ਬਾਣੀ ਦੇ ਨਾਲ ਉਹਦੀ ਆਤਮਾ, ਉਹਦਾ ਮਨ ਉੱਤਮ ਬਣ ਜਾਂਦਾ। ਇਹ ਹਰੀ ਦੇ ਸੇਵਕ ਸੰਤ ਜਨ ਸਤਪੁਰਸ਼ ਮਹਾਰਾਜ ਜੀ ਕਹਿੰਦੇ ਹਰ ਜਨ ਉੱਤਮ ਉੱਤਮ ਬਾਣੀ, ਮੁਖ ਬੋਲੇ ਪਰ ਉਪਕਾਰੇ। ਕਹਿੰਦੇ ਉਹਨਾਂ ਦੇ ਮੁਖ ਵਿੱਚ ਜੋ ਵੀ ਬੋਲ ਨਿਕਲਦਾ ਹੈ, ਬੋਲਦੇ ਹਨ, ਸਤਿਗੁਰੂ ਜੀ ਕਹਿੰਦੇ ਉਹ ਪਰਉਪਕਾਰ ਦਾ ਬੋਲ ਹੁੰਦਾ ਹੈ ਵੀ ਕਿਸੇ ਦਾ ਭਲਾ ਹੋ ਜਾਵੇ, ਪਰਉਪਕਾਰ ਹੋ ਜਾਵੇ, ਕੋਈ ਸਰੀਰ, ਕੋਈ ਜਗਿਆਸੂ, ਕੋਈ ਪ੍ਰਾਨੀ ਉਹ ਸਿੱਧੇ ਰਸਤੇ ਤੇ ਆ ਜਾਵੇ, ਉਹਦੀ ਜ਼ਿੰਦਗੀ ਚੇਂਜ ਹੋ ਜਾਵੇ। ਉਹ ਸਦਾ ਹੀ ਗੁਰਮੁਖ ਜਨ ਸਤਪੁਰਸ਼ ਬਾਣੀ ਦਾ ਓਟ ਆਸਰਾ ਲੈ ਕੇ ਮੁਖ ਚੋਂ ਬਾਣੀ ਪੜ੍ਹ ਕੇ ਬੋਲ ਕੇ ਪਰਉਪਕਾਰ ਦੇ ਮੁਖ ਚੋਂ ਬਚਨ ਬੋਲਦੇ ਹਨ। ਜੋ ਜਨ ਸੁਣੇ ਸਰਧਾ ਭਗਤ ਸੇਤੀ। ਮਹਾਰਾਜ ਜੀ ਕਹਿੰਦੇ ਜੋ ਵੀ ਜਨ ਬਣ ਕੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਉਹਨਾਂ ਤੋਂ ਬਾਣੀ ਸੁਣੇ, ਜੋ ਜਨ ਸੁਣੇ ਸਰਧਾ ਸ਼ਰਧਾ ਧਾਰ ਕੇ ਚਿੱਤ ਲਾ ਕੇ, ਮਹਾਰਾਜ ਜੀ ਕਹਿੰਦੇ ਕਰ ਕਿਰਪਾ ਹਰ ਨਿਸਤਾਰੇ। ਮਹਾਰਾਜ ਜੀ ਕਹਿੰਦੇ ਉਹ ਕਿਰਪਾ ਦੇ ਨਾਲ ਸੁਣਨ ਵਾਲਾ ਵੀ ਤਰ ਜਾਂਦਾ ਹੈ। ਕਹਿੰਦੇ ਜਿਹੜੇ ਪਰਉਪਕਾਰੀ ਮਨੁੱਖ ਹਨ, ਸਤਪੁਰਸ਼, ਮਹਾਰਾਜ ਜੀ ਕਹਿੰਦੇ ਉਹ ਜਨ ਬਣ ਕੇ ਬਾਣੀ ਨੂੰ ਪੜ੍ਹਦੇ ਹਨ। ਜੋ ਜਨ ਸੁਣੇ ਸਰਧਾ ਲਾਏ, ਪਰ ਜਿਹਨੇ ਸੁਣਨੀ ਹੈ ਉਹ ਵੀ ਜਨ ਬਣ ਕੇ ਸੁਣੇ ਨਾ। ਸ਼ਰਧਾ ਭਾਵਨਾ ਨਾਲ ਜੇ ਕੋਈ ਬਾਣੀ ਪੜ੍ਹਦਾ ਹੈ ਗੁਰਸਿੱਖ ਪਿਆਰਾ ਭਗਤ ਜਨ ਸਤਪੁਰਸ਼, ਤੇ ਉਹ ਆਪਾਂ ਨੂੰ ਵੀ ਉਨੀ ਸ਼ਰਧਾ ਹੋਣੀ ਚਾਹੀਦੀ ਹੈ ਸੁਣਨ ਵਾਸਤੇ। ਸਾਨੂੰ ਵੀ ਸ਼ਰਧਾ ਦੇ ਨਾਲ, ਸਤਿਕਾਰ ਦੇ ਨਾਲ ਬਾਣੀ ਨੂੰ ਸੁਣਨਾ ਚਾਹੀਦਾ। ਇਹ ਨਹੀਂ ਕਿ ਉੱਥੇ ਰੌਲਾ ਪਾਈ ਜਾਈਏ ਐਵੇਂ ਕਾਵਾਂ ਰੌਲੀ, ਜਾਂ ਸ਼ਰਧਾ ਹੀ ਨਹੀਂ ਮਨ ਦੇ ਵਿੱਚ ਸਰੀਰ ਕਰਕੇ ਬੈਠੇ ਰਹੀਏ, ਗੱਲੀ ਬਾਤੀ ਚਲੇ ਜਾਈਏ। ਮਹਾਰਾਜ ਜੀ ਨੇ ਸਾਨੂੰ ਰਸਤਾ ਦੱਸਿਆ ਪਾਤਸ਼ਾਹ ਜੀ ਨੇ। ਕਹਿੰਦੇ ਭਾਈ ਉਹਨਾਂ ਦਾ ਸੁਭਾਅ ਹੈ ਗੁਰਮੁਖਾਂ ਦਾ, ਉਹਨਾਂ ਨੇ ਬਾਣੀ ਪੜ੍ਹਨੀ ਹੈ, ਬਾਣੀ ਬੋਲ ਕੇ ਸੁਣਾਉਣੀ ਹੈ। ਤੇ ਮਹਾਰਾਜ ਜੀ ਕਹਿੰਦੇ ਸਾਡਾ ਵੀ ਸੁਭਾਅ ਹੋਣਾ ਚਾਹੀਦਾ ਅਸੀਂ ਵੀ ਜਨ ਬਣ ਕੇ ਸੁਣ ਲਈਏ, ਬਾਣੀ ਦਾ ਸਤਿਕਾਰ ਕਰੀਏ, ਬਾਣੀ ਨੂੰ ਸ਼ਰਧਾ ਨਾਲ ਸੁਣੀਏ। ਜੋ ਜਨ ਸੁਣੇ ਸ਼ਰਧਾ ਭਗਤ ਸੇਤੀ, ਕਹਿੰਦੇ ਭਾਵਨਾ ਰੱਖ ਕੇ, ਸ਼ਰਧਾ ਰੱਖ ਕੇ ਜੇ ਕੋਈ ਬਾਣੀ ਸਤਿਗੁਰੂ ਜੀ ਕਹਿੰਦੇ ਸੁਣਨਾ ਕਰਦਾ ਇਹ ਪਾਰੋ ਤਾਰਾ ਹੋ ਜਾਂਦਾ। ਮਹਾਰਾਜ ਜੀ ਕਹਿੰਦੇ ਕਰ ਕਿਰਪਾ ਹਰ ਨਿਸਤਾਰੇ, ਉਹ ਕਿਰਪਾ ਕਰਕੇ ਭਵ ਸਾਗਰ ਤੋਂ ਤਰ ਜਾਂਦੀ ਉਹਦੀ ਆਤਮਾ। ਦੇਖੋ ਬਾਣੀ ਸੁਣਨ ਦਾ ਕਿੰਨਾ ਫਲ ਹੈ, ਬਾਣੀ ਪੜ੍ਹਨ ਦਾ ਕਿੰਨਾ ਫਲ ਹੈ, ਬਾਣੀ ਸੁਣਨ ਦਾ ਕਿੰਨਾ ਫਲ ਹੈ। ਤੇ ਆਪਾਂ ਨੂੰ ਤਾਂ ਦੇਖੋ ਕਿੰਨਾ ਸਮਾਂ ਲੰਘ ਚੁੱਕਾ ਹੈ, ਕਿੰਨੇ ਸਾਹ, ਕਿੰਨੀ ਜ਼ਿੰਦਗੀ ਗੁਜ਼ਰ ਗਈ ਪੜ੍ਹਦੇ ਪੜ੍ਹਦੇ। ਮਹਾਰਾਜ ਜੀ ਕਹਿੰਦੇ ਜੋ ਸੁਣਨਾ ਭਾਈ ਸਤਿਕਾਰ ਦੇ ਨਾਲ, ਇਕਾਗਰ ਚਿੱਤ ਹੋ ਕੇ, ਨਿਮਰਤਾ ਧਾਰਨ ਕਰਕੇ ਸਤਿਕਾਰ ਦੇ ਨਾਲ ਬਾਣੀ ਦਾ ਸਤਿਕਾਰ, ਉਥੇ ਇਕਾਗਰ ਚਿੱਤ ਹੋ ਕੇ ਬਹਿਣਾ, ਤਾਂ ਕਿ ਕਿਸੇ ਪੱਖ ਤੋਂ ਅਸੀਂ ਬਾਣੀ ਦੇ ਉੱਤੇ ਗਲਤੀ ਨਾ ਕਰ ਪਾਈਏ। ਅਸੀਂ ਸਤਿਕਾਰ ਨੂੰ ਮੁੱਖ ਰੱਖੀਏ, ਹਿਰਦੇ ਵਿੱਚ ਸਹਿਜ ਸੰਤੋਖ ਧੀਰਜ ਧਾਰਨ ਕਰਕੇ ਜਦੋਂ ਬਾਣੀ ਸੁਣਦੇ ਹਾਂ, ਇਹ ਮਹਾਰਾਜ ਜੀ ਆਪੀ ਫਲ ਬਖਸ਼ਦੇ ਹਨ। ਸਤਿਗੁਰੂ ਜੀ ਕਹਿੰਦੇ ਕਰ ਕਿਰਪਾ ਹਰ ਨਿਸਤਾਰੇ ਹਰੀ, ਇਸ ਸਾਗਰ ਤੋਂ ਤਾਰ ਦਿੰਦੇ ਹਨ। ਰਾਮ ਮੁਖ ਹਰ ਜਨ ਮੇਲ ਪਿਆਰੇ। ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਇਸ ਕਰਕੇ ਮਹਾਰਾਜ ਬੇਨਤੀ ਕਰਦੇ ਹਨ, ਕਹਿੰਦੇ ਰਾਮ ਮੋਕੋ ਹਰ ਜਨ ਮੇਲ ਪਿਆਰੇ, ਇਸ ਕਰਕੇ ਸਾਡਾ ਹਰੀ ਦੇ ਸੇਵਕਾਂ ਨਾਲ ਮੇਲ ਕਰਾ ਦਿਓ, ਹਰੀ ਦੇ ਜਨਾਂ ਨਾਲ, ਸਤਿਪੁਰਸ਼ਾਂ ਨਾਲ ਸਾਡਾ ਮੇਲ ਹੋ ਜਾਵੇ। ਉਹ ਕਹਿੰਦੇ ਹਨ ਮਹਾਰਾਜ, ਕਹਿੰਦੇ ਉਹਨਾਂ ਤੋਂ ਮਿੱਠੇ ਬੋਲ ਸੁਣਨ ਨੂੰ ਮਿਲ ਜਾਣ, ਬਾਣੀ ਸੁਣਨ ਨੂੰ ਮਿਲ ਜਾਵੇ। ਰਾਮ ਮੋਕੋ ਹਰ ਜਨ ਮੇਲ ਪਿਆਰੇ, ਸਤਿਪੁਰਸ਼ਾਂ ਨਾਲ ਸਾਡਾ ਮਿਲਾਪ ਹੋ ਜਾਵੇ, ਮੇਲ ਹੋ ਜਾਵੇ। ਮੇਰੇ ਪ੍ਰੀਤਮ ਪ੍ਰਾਨ ਸਤਿਗੁਰ ਗੁਰ ਪੂਰਾ, ਹਮ ਪਾਪੀ ਗੁਰ ਨਿਸਤਾਰੇ। ਇਹ ਮਹਾਰਾਜ ਜੀ ਕਹਿੰਦੇ ਮੇਰਾ ਪ੍ਰਾਨਾਂ ਦਾ ਆਸਰਾ ਨਾ ਜਿਹੜਾ ਉਹ ਪ੍ਰੀਤਮ ਹੈ, ਉਹ ਮੈਨੂੰ ਪਿਆਰਾ ਲੱਗਦਾ ਜਿਵੇਂ ਮੈਨੂੰ ਆਪਣੇ ਪ੍ਰਾਣ ਪਿਆਰੇ ਨਾ, ਜਿੰਦ ਪਿਆਰੀ ਹੈ। ਇੰਨਾ ਪਿਆਰ ਕਰਦੇ ਆ ਜਿੰਦ ਦੇ ਨਾਲ, ਪ੍ਰਾਨਾਂ ਦੇ ਨਾਲ। ਇਹ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਮੈਨੂੰ ਉਹ ਪਿਆਰਾ ਹੈ ਮਾਲਕ। ਮੇਰੇ ਪ੍ਰੀਤਮ ਪ੍ਰਾਨ, ਮਹਾਰਾਜ ਜੀ ਕਹਿੰਦੇ ਮੇਰਾ ਪ੍ਰੀਤਮ ਹੈ ਨਾ ਜਿਹੜਾ ਮੇਰੇ ਪ੍ਰਾਨ ਹਨ, ਮੇਰੀ ਜਿੰਦ ਹੈ। ਸਤਿਗੁਰ ਗੁਰ ਪੂਰਾ, ਮਹਾਰਾਜ ਜੀ ਕਹਿੰਦੇ ਸਤਿਗੁਰ ਮੇਰਾ ਪੂਰਾ, ਪੂਰਾ ਸਤਿਗੁਰ ਮੇਰਾ, ਮੇਰੀ ਜਿੰਦ ਜਾਨ ਹੈ। ਹਮ ਪਾਪੀ ਗੁਰ ਨਿਸਤਾਰੇ, ਕਹਿੰਦੇ ਅਸੀਂ ਤੇ ਪਾਪੀ ਹਾਂ, ਪਾਪਾਂ ਦੇ ਭਰੇ ਹੋਏ ਹਾਂ, ਲਿਬੜੇ ਹੋਏ ਹਾਂ, ਪਰ ਗੁਰੂ ਹੀ ਹੈ ਜਿਹੜਾ ਤਰਸ ਕਰਕੇ ਉਹ ਸਾਨੂੰ ਤਾਰ ਦਿੰਦਾ। ਮਹਾਰਾਜ ਜੀ ਕਹਿੰਦੇ ਸੱਚਾ ਗੁਰੂ ਹੀ ਹੈ, ਸਤਿਗੁਰ ਪੂਰਾ ਜਿਹੜਾ ਉਹ ਸਾਡਾ ਪ੍ਰਾਣ ਹਨ, ਸਾਡੀ ਜਿੰਦ ਹੈ, ਸਾਡੀ ਜਾਨ ਹੈ। ਦੇਖੋ ਮਹਾਰਾਜ ਕਿੰਨਾ ਸਤਿਕਾਰ ਕਰਦੇ ਹਨ ਗੁਰੂ ਰਾਮਦਾਸ ਜੀ, ਕਿੰਨੇ ਉਹਨਾਂ ਦੇ ਮਨ ਦੇ ਵਿੱਚ, ਹਿਰਦੇ ਦੇ ਵਿੱਚ ਬਾਣੀ ਦਾ ਸਤਿਕਾਰ, ਉਤਸ਼ਾਹ ਤਾਂਘ ਹੈ ਮਹਾਰਾਜ ਜੀ ਦੇ ਹਿਰਦੇ 'ਚ। ਉਹ ਪ੍ਰਗਟ ਕਰਦੇ ਹਨ ਸਤਿਗੁਰੂ ਜੀ, ਸਾਨੂੰ ਵੀ ਨਾਲ ਜਾਚ ਦੱਸਦੇ ਹਨ। ਕਹਿੰਦੇ ਇਸ ਤਰ੍ਹਾਂ ਦਾ ਮਨ ਸਾਡਾ ਹੋਵੇ। ਕਹਿੰਦੇ ਉਹ ਮੇਰਾ ਪ੍ਰੀਤਮ ਮੇਰੇ ਪ੍ਰਾਣ ਹਨ, ਗੁਰੂ ਪੂਰਾ ਉਹ ਮੇਰੇ ਪ੍ਰਾਣ ਹੈ, ਅਸੀਂ ਪਾਪੀ ਹਾਂ। ਮਹਾਰਾਜ ਜੀ ਕਹਿੰਦੇ ਗੁਰ ਨਿਸਤਾਰੇ, ਕਹਿੰਦੇ ਸੱਚਾ ਗੁਰੂ ਸਾਨੂੰ ਇਹ ਪਾਪਾਂ ਤੋਂ ਬਚਾਉਂਦਾ ਹੈ, ਇਹਦੇ ਤੋਂ ਤਾਰ ਦਿੰਦਾ ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਅੱਗੇ ਬਚਨ ਕਰਦੇ ਹਨ, ਗੁਰਮੁਖ ਵਡਭਾਗੀ ਵਡਭਾਗੇ ਜਿਨ ਹਰ ਹਰ ਨਾਮ ਆਧਾਰੇ। ਮਹਾਰਾਜ ਜੀ ਕਹਿੰਦੇ ਗੁਰਮੁਖ ਵਡਭਾਗੀ ਹਨ, ਵਡਭਾਗੀ ਹਨ ਗੁਰਮੁਖ, ਜਿਨ੍ਹਾਂ ਦੇ ਭਾਗ ਚੰਗੇ ਹਨ ਗੁਰਮੁਖਾਂ ਦੇ। ਕਹਿੰਦੇ ਵਡਭਾਗੇ ਹਨ, ਵੱਡੇ ਭਾਗਾਂ ਵਾਲੇ, ਵਡਭਾਗੀ ਹਨ, ਵੱਡੇ ਭਾਗਾਂ ਵਾਲੇ ਹਨ। ਦੋ ਵਾਰੀ ਮਹਾਰਾਜ ਨੇ ਕਿਹਾ, ਕਹਿੰਦੇ ਵਡਭਾਗੀ ਹਨ ਉਹ ਗੁਰਮੁਖ, ਉਹ ਵੱਡੇ ਭਾਗਾਂ ਵਾਲੇ ਹਨ ਗੁਰਮੁਖ, ਜਿਨ ਹਰ ਹਰ ਨਾਮ ਆਧਾਰੇ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਆਧਾਰ ਬਣਾ ਲਿਆ ਕਿਹਨੂੰ? ਸੱਚੇ ਨਾਮ ਨੂੰ। ਜਿਨ੍ਹਾਂ ਦਾ ਆਸਰਾ ਆਧਾਰ ਹੀ ਸੱਚਾ ਨਾਮ ਬਣ ਗਿਆ, ਜਿਨ੍ਹਾਂ ਨੇ ਓਟ ਹੀ ਆਸਰਾ ਹੀ ਸੱਚੇ ਨਾਮ ਦਾ ਤੱਕਿਆ, ਇਹ ਮਹਾਰਾਜ ਜੀ ਕਹਿੰਦੇ ਉਹਨਾਂ ਦੇ ਵੱਡੇ ਭਾਗ ਹਨ, ਵਡਭਾਗੀ ਗੁਰਸਿੱਖ ਹਨ, ਉਹ ਸਤਿਪੁਰਸ਼ ਵੱਡੇ ਭਾਗਾਂ ਵਾਲੇ ਹਨ। ਹਰ ਹਰ ਅੰਮ੍ਰਿਤ ਹਰ ਰਸ ਪਾਵੈ ਗੁਰਮਤਿ ਭਗਤ ਭੰਡਾਰੇ। ਤੇ ਮਹਾਰਾਜ ਜੀ ਕਹਿੰਦੇ ਹਰ ਹਰ ਅੰਮ੍ਰਿਤ ਹਰ ਰਸ ਪਾਵੈ। ਮਹਾਰਾਜ ਜੀ ਕਹਿੰਦੇ ਉਹ ਹਰੀ ਦਾ ਜਨ, ਭਗਤ ਜਨ, ਗੁਰਮੁਖ ਜਨ, ਸਤਪੁਰਸ਼, ਉਹ ਹਰ ਹਰ ਨੂੰ ਜਪ ਕੇ ਅੰਮ੍ਰਿਤ ਰਸ ਪਾਉਂਦੇ ਹਨ, ਉਹ ਅੰਮ੍ਰਿਤ ਦੇ ਘੁੱਟ ਭਰਦੇ ਹਨ, ਇਹ ਮਨ ਦੀ ਪਿਆਸ ਤਾਰਦੇ ਹਨ। ਹਰ ਹਰ ਅੰਮ੍ਰਿਤ ਹਰ ਰਸ ਪਾਵੈ ਗੁਰਮਤਿ ਭਗਤ ਭੰਡਾਰੇ। ਕਹਿੰਦੇ ਉਹ ਗੁਰੂ ਦੀ ਘਰ ਭਗਤੀ ਦੇ ਭੰਡਾਰੇ ਭਰੇ ਪਏ ਹਨ। ਕਹਿੰਦੇ ਉਹਦੇ ਘਰ ਕਿਹੜੀ ਥੋੜ ਹੈ? ਮਹਾਰਾਜ ਜੀ ਕਹਿੰਦੇ ਭਾਈ ਗੁਰਮੁਖ ਜਨ ਸਦਾ ਹੀ ਆਨੰਦ ਲੈਂਦੇ ਹਨ, ਹਰ ਰਸ ਪਾਵੈ। ਕਹਿੰਦੇ ਹਰੀ ਦੇ ਰਸ ਨੂੰ ਪਾਉਂਦੇ ਹਨ, ਗੁਰੂ ਮੱਤ ਗੁਰੂ ਦੀ ਮੱਤ ਲੈ ਕੇ ਉਹ ਭਗਤੀ ਦੇ ਭੰਡਾਰੇ ਪਾ ਲੈਂਦੇ ਹਨ। ਜਿਨ ਦਰਸ਼ਨ ਸਤਿਗੁਰ ਸਤਪੁਰਖ ਨ ਪਾਇਆ, ਤੀਜਾ ਪਦ ਸ਼ਬਦ ਆਰੰਭ ਹੁੰਦਾ ਹੈ। ਮਹਾਰਾਜ ਜੀ ਉਹਨਾਂ ਬਾਰੇ ਦੱਸਦੇ ਹਨ ਜਿਨ੍ਹਾਂ ਨੇ ਪਾਇਆ ਨਹੀਂ। ਕਹਿੰਦੇ ਜਿਨ ਦਰਸ਼ਨ ਸਤਿਗੁਰ ਸਤਪੁਰਖ ਨਾ ਪਾਇਆ ਤੇ ਭਾਗਹੀਨ ਜਮ ਮਾਰੇ। ਮਹਾਰਾਜ ਜੀ ਕਹਿੰਦੇ ਉਹ ਭਾਗਾਂ ਤੋਂ ਹੀਣੇ ਹਨ। ਕਹਿੰਦੇ ਭਾਈ ਜਿਨ੍ਹਾਂ ਨੇ ਦਰਸ਼ਨ ਨਹੀਂ ਕੀਤੇ ਮਹਾਰਾਜ ਦੇ, ਜਿਹੜੇ ਸਤਿਗੁਰੂ ਨੂੰ ਪਾ ਨਹੀਂ ਸਕੇ। ਕਹਿੰਦੇ ਜਿਨ ਦਰਸ਼ਨ ਸਤਿਗੁਰ ਸਤਪੁਰਖ ਨਾ ਪਾਇਆ, ਸਤਪੁਰਖ ਸੱਚਾ ਮਾਲਕ, ਸੱਚਾ ਪਾਤਸ਼ਾਹ, ਸੱਚਾ ਗੁਰੂ, ਜਿਨ੍ਹਾਂ ਦੇ ਦਰਸ਼ਨਾਂ ਨੂੰ ਪਾ ਨਹੀਂ ਸਕਿਆ ਜੇ ਕੋਈ ਜਗਿਆਸੂ, ਕੋਈ ਪ੍ਰਾਨੀ, ਮਹਾਰਾਜ ਜੀ ਕਹਿੰਦੇ ਉਸ ਤੋਂ ਮਾੜੇ ਭਾਗ ਕਿਹੜੇ ਹਨ? ਮਾਨਸ ਦੇਹ ਵੀ ਪਾ ਲਈ, ਮਨੁੱਖਾ ਜੀਵਨ ਲੈ ਲਿਆ, ਤੇ ਮਹਾਰਾਜ ਨੇ ਸੁਚੇਤ ਵੀ ਕੀਤਾ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਤੇ ਫਿਰ ਉਹ ਗੱਲ ਸੁਣੀ ਨਹੀਂ, ਉਹ ਸੁਣ ਕੇ ਬੋਲੇ ਰਹੇ। ਮਹਾਰਾਜ ਜੀ ਕਹਿੰਦੇ ਫਿਰ ਭਾਗ ਹੀ ਮਾੜੇ ਹਨ, ਮਾੜੇ ਭਾਗ ਹਨ ਉਹਨਾਂ ਲੋਕਾਂ ਦੇ। ਮਹਾਰਾਜ ਜੀ ਕਹਿੰਦੇ ਉਹ ਭਾਗਹੀਨ ਹਨ ਐਸੇ ਮਨੁੱਖ ਜਿਹੜੇ ਸਤਿਗੁਰੂ ਨੂੰ ਪਾ ਨਹੀਂ ਸਕੇ। ਜਿਨ ਦਰਸ਼ਨ ਸਤਿਗੁਰ ਸਤਪੁਰਖ ਨਾ ਪਾਇਆ ਤੇ ਭਾਗਹੀਨ ਜਮ ਮਾਰੇ। ਕਹਿੰਦੇ ਉਹਨਾਂ ਤੋਂ ਫਿਰ ਜਮਾਂ ਦੀ ਮਾਰ ਪੈਣੀ ਹੀ ਪੈਣੀ ਹੈ। ਇਹਨਾਂ ਦੇ ਉਹਨਾਂ ਦੇ ਮਾੜੇ ਭਾਗ ਹਨ। ਮਹਾਰਾਜ ਜੀ ਕਹਿੰਦੇ ਜਮਾਂ ਤੋਂ, ਮੌਤ ਦੇ ਡਰ ਤੋਂ, ਭੈ ਤੋਂ, ਜਮਾਂ ਤੋਂ ਉਹਨਾਂ ਨੂੰ ਕੋਈ ਨਹੀਂ ਬਚਾ ਸਕਦਾ। ਸੇ ਕੂਕਰ ਸੂਕਰ ਗਰਦਬ ਪਾਵਹਿ। ਮਹਾਰਾਜ ਜੀ ਗਿਣਤੀਆਂ ਜੁਨਾ ਸਤਿਗੁਰੂ ਜੀ ਦੱਸ ਰਹੇ ਨੇ ਗਿਣ ਕੇ। ਕਹਿੰਦੇ ਸੇ ਕੂਕਰ ਸੂਕਰ ਗਰਭਦ ਪਾਵੈ ਗਰਭ ਜੂਨ ਦੇ ਮਾਰੇ। ਮਹਾਰਾਜ ਜੀ ਕਹਿੰਦੇ ਉਹ ਮਾਰੇ ਜਾਣਗੇ ਭਾਈ, ਇਹ ਜੂਨਾਂ ਦੇ ਵਿੱਚ ਪੈਣਗੇ ਉਹ। ਕਹਿੰਦੇ ਸੇ ਸੂਕਰ, ਕੂਕਰ ਕੁੱਤਾ, ਸੂਕਰ ਸੂਰ, ਗਧਾ, ਗਰਭ ਗਧਾ। ਮਹਾਰਾਜ ਜੀ ਕਹਿੰਦੇ ਜੂਨਾਂ ਹਨ ਅੱਗੇ। ਫਿਰ ਸਤਿਗੁਰੂ ਜੀ ਕਹਿੰਦੇ, ਗੁਰੂ ਰਾਮਦਾਸ ਜੀ ਕਹਿੰਦੇ ਫਿਰ ਕੂਕਰ ਸੂਕਰ ਕੁੱਤਾ ਤੇ ਮਹਾਰਾਜ ਜੀ ਕਹਿੰਦੇ ਕੂਕਰ ਸੂਰ ਬਣਨਾ ਪੈਣਾ। ਕਹਿੰਦੇ ਸੂਕਰ ਕੁੱਤਾ, ਕੂਕਰ ਕੁੱਤਾ, ਸੂਕਰ ਸੂਰ ਅਤੇ ਗਧਾ। ਮਹਾਰਾਜ ਜੀ ਕਹਿੰਦੇ ਪਵੇ ਗਰਭ ਜੂਨੀ, ਇਹ ਗਰਭ ਜੂਨਾਂ ਵਿੱਚ ਵਾਸ ਹੋਣਾ। ਫਿਰ ਮਹਾਰਾਜ ਜੀ ਕਹਿੰਦੇ ਫਿਰ ਇਹਨਾਂ ਤੋਂ ਨਹੀਂ ਬਚਾ ਸਕਦਾ ਕੋਈ। ਜੇ ਇੱਥੇ ਜਨਮ ਲੈ ਕੇ ਵੀ ਮਨੁੱਖਾ ਦੇਹ ਪਾ ਕੇ ਵੀ ਕੁਛ ਕੀਤਾ ਨਹੀਂ, ਅਣਗਹਿਲੀ ਕਰਤੀ, ਤੇ ਮਹਾਰਾਜ ਜੀ ਕਹਿੰਦੇ ਫਿਰ ਅੱਗੇ ਥੋੜਾ ਸੁਚੇਤ ਕੀਤਾ ਜਾਣਾ। ਹੁਣ ਤਾਂ ਮਾਲਕ ਸਾਡਾ ਬਾਪੂ ਸਤਿਗੁਰੂ ਜੀ ਸਾਨੂੰ ਸੁਚੇਤ ਕਰਦਾ, ਰੋਜ਼ ਬਾਣੀ ਰਾਹੀਂ ਆਵਾਜ਼ ਮਾਰਦਾ, ਭਾਈ ਹਟ ਜੋ ਕੰਮਾਂ ਤੋਂ, ਮਾੜਿਆਂ ਤੋਂ, ਬਾਣੀ ਪੜ੍ਹ ਲਓ, ਆ ਜਾਓ ਗੁਰੂ ਚਰਨਾਂ ਵਿੱਚ। ਪਰ ਉੱਥੇ ਆਵਾਜ਼ ਥੋੜਾ ਪੈਣੀ ਹੈ ਪਿਆਰਿਓ, ਉਸ ਜੂਨਾਂ ਵਿੱਚ ਤਾਂ ਫਿਰ ਸਜ਼ਾ ਹੀ ਹੈ। ਸਤਿਗੁਰੂ ਜੀ ਕਹਿੰਦੇ ਫਿਰ ਅੱਗੇ ਉੱਥੇ ਹੀ ਜਾਣਾ ਪੈਣਾ, ਪਹਿਲੋਂ ਵੀ ਉਹਨਾਂ ਚੋਂ ਲੰਘ ਕੇ ਆਏ ਆ, ਗੁਜ਼ਰ ਚੁੱਕੇ ਆ ਪਹਿਲੋਂ ਹੀ। ਤੇ ਮਹਾਰਾਜ ਜੀ ਕਹਿੰਦੇ ਪਵੇ ਗਰਭ ਜੂਨੀ ਦੈ ਮਾਰੇ ਮਹਾ ਹਤਿਆਰੇ। ਤੇ ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਉਹ ਮਾਰੇ ਜਾਣਗੇ। ਦੀਨ ਦਿਆਲ ਹੋ ਜਨ ਉੱਪਰ ਹਰ ਕਿਰਪਾ ਲਿਓ ਉਬਾਰੇ। ਅਖੀਰਲਾ ਪਦ, ਚੌਥਾ ਪਦ। ਮਹਾਰਾਜ ਜੀ ਬੇਨਤੀ ਦਾ ਉਚਾਰਨ ਕਰਦੇ ਹਨ, ਕਹਿੰਦੇ ਦੀਨ ਦਿਆਲ ਹੋ ਜਨ ਉੱਪਰ ਹਰ ਕਿਰਪਾ ਲਿਓ ਉਬਾਰੇ। ਕਹਿੰਦੇ ਮੇਰਾ ਤਾਂ ਤੇਰੇ ਤੇ ਭਰੋਸਾ ਹੈ। ਦੀਨ ਦਿਆਲ ਹੋ ਜਨ ਉੱਪਰ ਹਰ ਕਿਰਪਾ ਲਿਓ ਉਬਾਰੇ। ਮਹਾਰਾਜ ਜੀ ਕਹਿੰਦੇ ਤੁਸੀਂ ਕਿਰਪਾ ਕਰ ਦੋ, ਤੁਹਾਨੂੰ ਇਸ ਭਵ ਸਾਗਰ ਤੋਂ ਪਾਰ ਕਰ ਦੋ। ਦੀਨ ਦਿਆਲ ਹੋ ਜਨ ਉੱਪਰ, ਮਹਾਰਾਜ ਜੀ ਕਹਿੰਦੇ ਜਨ ਤੇ ਉੱਪਰ ਮਿਹਰ ਦਾ ਹੱਥ, ਕਿਰਪਾ ਦਾ ਹੱਥ ਰੱਖ ਦੋ। ਕਹਿੰਦੇ ਇਹਨਾਂ ਤੋਂ ਔਗਣਾਂ ਤੋਂ, ਗੁਨਾਹਾਂ ਤੋਂ, ਪਾਪਾਂ ਤੋਂ ਬਾਹਰ ਕੱਢ ਦੋ। ਜਨ ਨਾਨਕ ਨਾਨਕ ਜਨ ਹਰ ਕੀ ਸਰਨਾਈ, ਹਰ ਭਾਵੇ ਹਰ ਨਿਸਤਾਰੇ। ਇਹ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਕਹਿ ਰਹੇ ਨੇ, ਕਹਿੰਦੇ ਮੈਂ ਜਨ ਤੇਰੀ ਸ਼ਰਨ ਆਇਆ ਹਾਂ, ਦੀ ਸ਼ਰਨ ਆਇਆ। ਮਹਾਰਾਜ ਜੀ ਕਹਿੰਦੇ ਜਨ ਨਾਨਕ ਜਨ ਹਰ ਕੀ ਸਰਨਾਈ, ਹਰ ਭਾਵੇ ਹਰ ਨਿਸਤਾਰੇ। ਕਹਿੰਦੇ ਤੁਸੀਂ ਕਿਰਪਾ ਕਰਕੇ ਇਸ ਭਵ ਸਾਗਰ ਤੋਂ ਪਾਰ ਕਰ ਦਿਓ। ਕਹਿੰਦੇ ਬੇੜੇ 'ਚ ਬਿਠਾ ਕੇ ਸੱਚੇ ਨਾਮ ਦੀ ਭਗਤੀ ਦੀ ਦਾਤ ਬਖਸ਼ ਕੇ ਕਹਿੰਦੇ ਭਵ ਸਾਗਰ ਤੋਂ ਸਾਨੂੰ ਜਲਦੇ ਹੋਏ ਸੰਸਾਰ ਤੋਂ, ਸ੍ਰਿਸ਼ਟੀ ਤੋਂ ਅਗਾਂਹ ਲੰਘਾ ਦਿਓ, ਪਾਰ ਕਰ ਦਿਓ। ਜਿਵੇਂ ਸੰਸਾਰ ਤੋਂ ਸਮੁੰਦਰ ਨੂੰ ਪਾਰ ਕਰਨ ਵਾਸਤੇ ਸੰਸਾਰੀ ਬੇੜੇ ਦੀ ਲੋੜ ਹੈ ਨਾ, ਨਹੀਂ ਤਾਂ ਡੁੱਬ ਜਾਂਦਾ ਮਨੁੱਖ। ਬੇੜੇ 'ਚ ਹੀ ਬਹਿ ਕੇ ਪਾਰ ਹੁੰਦਾ ਸਮੁੰਦਰ 'ਚੋਂ। ਇਸੇ ਤਰ੍ਹਾਂ ਹੀ ਇਹ ਸੰਸਾਰ ਅਗਨ ਸਾਗਰ ਹੈ, ਇਹ ਸ੍ਰਿਸ਼ਟੀ ਅੱਗ ਦਾ ਸਾਗਰ ਹੈ। ਇੱਥੇ ਔਗਣਾਂ ਤੋਂ ਪਾਰ ਹੋਣ ਵਾਸਤੇ ਸੱਚੇ ਨਾਮ ਦਾ ਜਹਾਜ਼ ਚਾਹੀਦਾ, ਜਿਹੜਾ ਗੁਰੂ ਅਰਜਨ ਦੇਵ ਜੀ ਨੇ ਬਣਾ ਕੇ ਦਿੱਤਾ ਸਾਨੂੰ, ਨਾਮ ਦਾ ਜਹਾਜ਼ ਬਾਣੀ। ਮਹਾਰਾਜ ਜੀ ਕਹਿੰਦੇ ਭਾਈ ਹੁਣ ਤੇਰੀ ਮਰਜ਼ੀ ਹੈ ਬਹਿਣਾ ਕਿ ਨਹੀਂ। ਉਹਨਾਂ ਤਾਂ ਕਿਰਪਾ ਕਰਤੀ ਪੰਜਵੇਂ ਪਾਤਸ਼ਾਹ ਨੇ, ਨਾਮ ਦੀ ਦਾ ਨਾਮ ਸਾਨੂੰ ਦੇਖੋ ਸ਼ਬਦ ਗੁਰੂ ਦਾ ਲੜ ਫੜਾਤਾ।
ਪਰ ਸਾਡੀ ਮਰਜ਼ੀ ਅਸੀਂ ਉਸ ਬੇੜੇ 'ਚ ਚੜ੍ਹਨਾ ਹੈ ਤੇ ਔਗਣਾਂ ਦੇ ਨਾਲ ਜ਼ਿੰਦਗੀ ਲੰਘਾਉਣੀ ਹੈ। ਤਾਈ ਮਹਾਰਾਜ ਜੀ ਕਰਨ, ਜਿਨ ਦਰਸ਼ਨ ਸਤਿਗੁਰ ਪੁਰਖ ਨਾ ਪਾਇਓ ਤੇ ਭਾਗਹੀਨ ਜਮ ਮਾਰੇ। ਕਹਿੰਦੇ ਭਾਈ ਉਹ ਮਾੜੇ ਭਾਗਾਂ ਵਾਲੇ ਹਨ, ਭਾਗਹੀਨ ਹਨ, ਉਹਨਾਂ ਨੂੰ ਜਮਾਂ ਦੀ ਮਾਰ ਤੋਂ ਕੋਈ ਨਹੀਂ ਬਚਾ ਸਕਦਾ। ਜਿਨ੍ਹਾਂ ਨੇ ਜਨਮ ਲੈ ਕੇ ਮਨੁੱਖਾ ਦੇਹ ਪਾ ਕੇ ਵੀ ਪਾਤਸ਼ਾਹ ਜੀ ਦੇ ਦਰਸ਼ਨ ਨਹੀਂ ਕੀਤੇ, ਸਤਿਗੁਰੂ ਨੂੰ ਪਾਇਆ ਨਹੀਂ, ਉਹਨਾਂ ਦੀ ਬਾਣੀ ਨਹੀਂ ਪੜ੍ਹੀ, ਉਹਦੀ ਸਿੱਖਿਆ ਨੂੰ ਧਾਰਨ ਨਹੀਂ ਕੀਤਾ, ਔਗਣਾਂ ਨੂੰ ਛੱਡਿਆ ਨਹੀਂ। ਮਹਾਰਾਜ ਜੀ ਕਹਿੰਦੇ ਫਿਰ ਤਾਂ ਇਸ ਭਵ ਸਾਗਰ ਤੋਂ ਪਾਰ ਉਤਾਰਾ ਨਹੀਂ ਹੋਣਾ, ਇੱਥੇ ਹੀ ਸੰਸਾਰ ਵਿੱਚ ਵੀ ਅਗਨ ਦੇ ਸਾਗਰ ਵਿੱਚ ਡੁੱਬ ਕੇ ਰਹਿ ਜਾਣਾ। ਅੱਗੇ ਫਿਰ ਉਸੇ ਜੂਨਾਂ ਦਾ ਮਹਾਰਾਜ ਜ਼ਿਕਰ ਕਰਦੇ ਹਨ, ਕਹਿੰਦੇ ਸੂਕਰ ਕੂਕਰ ਗਰਦਬ, ਗਰਦਬ ਗਧੇ ਨੂੰ ਕਹਿੰਦੇ ਹਨ ਭਾਵ ਹੈ, ਕਹਿੰਦੇ ਉਹਨਾਂ ਵਿੱਚ ਹੀ ਜਾਣਾ ਪੈਣਾ, ਕਹਿੰਦੇ ਉਹਨਾਂ ਤੋਂ ਬਚ ਨਹੀਂ ਸਕਦੇ। ਗਰਭਤ ਜੂਨੀ ਦਾ ਮਹਾਰਾਜ ਜੀ ਕਹਿੰਦੇ ਮਾਰੇ, ਕਹਿੰਦੇ ਉਹਨਾਂ 'ਚ ਮਾਰ ਹੀ ਪੈਂਦੀ ਹੈ ਨਾ, ਦੁਖੀ ਹੋਣਾ ਪੈਂਦਾ। ਕਹਿੰਦੇ ਮਹਾ ਹਥਿਆਰੇ, ਕਹਿੰਦੇ ਇਸ ਤੋਂ ਬਚਣਾ ਹੈ ਤਾਂ ਦਇਆ ਦੇ ਸਾਗਰ ਦੇ ਲੜ ਲੱਗੋ, ਦੀਨ ਦਿਆਲ ਹੋਵੋ ਜਨ ਉੱਪਰ। ਕਹਿੰਦੇ ਜਨ ਤੇ ਕਿਰਪਾ ਧਾਰ ਦਵੋ, ਕਰ ਕਿਰਪਾ ਲੇਹੁ ਉਬਾਰੇ। ਕਹਿੰਦੇ ਇਸ ਭਵ ਸਾਗਰ ਤੋਂ ਉੱਪਰ ਚੱਕ ਦੋ ਸਾਨੂੰ, ਇਹ ਲਹਿਰਾਂ ਤੋਂ ਲੇਹੁ ਉਬਾਰੇ। ਮਹਾਰਾਜ ਜੀ ਕਹਿੰਦੇ ਸੰਸਾਰ ਰੂਪੀ ਲਹਿਰਾਂ ਤੋਂ ਉਬਾਰ ਦਿਓ, ਉੱਪਰ ਚੱਕ ਦੇਵੋ, ਔਗਣਾਂ ਤੋਂ ਉੱਪਰ ਚੱਕ ਕੇ ਇਸ ਭਵ ਸਾਗਰ ਤੋਂ ਸਾਨੂੰ ਪਾਰਲੇ ਪਾਸੇ ਲਾ ਦਿਓ, ਪਾਰ ਕਰ ਦੇਵੋ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਉੱਥੇ ਪਾਤਸ਼ਾਹ ਜੀ ਸਾਨੂੰ ਉਪਦੇਸ਼ ਬਖਸ਼ਦੇ ਹਨ। ਦੇਖੋ ਖੁਦ ਮਹਾਰਾਜ ਜੀ ਬਾਣੀ ਦੀ ਵਿੱਚ ਇੰਨੇ ਪ੍ਰੇਮ ਕਰਦੇ ਸੀ ਸਤਿਗੁਰੂ ਜੀ, ਬਾਣੀ ਦੇ ਨਾਲ ਉਹਨਾਂ ਦੇ ਸ਼ਬਦਾਂ ਤੋਂ ਪਤਾ ਲੱਗ ਜਾਂਦਾ ਕਿ ਮਹਾਰਾਜ ਜੀ ਦਾ ਕਿੰਨਾ ਪ੍ਰੇਮ ਸੀ ਸਤਿਗੁਰਾਂ ਦੀ ਬਾਣੀ ਦੇ ਨਾਲ। ਖੁਦ ਮਹਾਰਾਜ ਜੀ ਸਾਨੂੰ ਵੀ ਸੁਚੇਤ ਕਰਦੇ ਹਨ, ਕਹਿੰਦੇ ਭਾਈ ਇਸ ਤਰ੍ਹਾਂ ਸੰਸਾਰ ਤੋਂ ਭਵ ਸਾਗਰ ਤੋਂ ਤਰੀਦਾ ਹੈ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਭਾਈ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ।